ਹੈਦਰਾਬਾਦ ਦੇ ਵਿੱਚ ਸਰਕਾਰਾਂ ਵੱਲੋਂ ਚਾਰ ਸੌ ਏਕੜ ਜੰਗਲ ਦੀ ਤਬਾਹੀ ਕਰਨੀ ਬਹੁਤ ਹੀ ਇਹ ਮਾੜਾ ਕੰਮ ਆ। ਕਹਿੰਦੇ ਪਾਰਕ ਬਣਾਉਣਾ ਉੱਥੇ। ਮੈਨੂੰ ਇੱਕ ਗੱਲ ਦੱਸੋ, ਜਿਹੜੇ ਜੰਗਲ ਦੇ ਵਿੱਚ ਹਜ਼ਾਰਾਂ ਪੰਛੀ ਰਹਿੰਦੇ ਹੋਣ, ਹਜ਼ਾਰਾਂ ਜਾਨਵਰ ਰਹਿੰਦੇ ਹੋਣ, ਇਹ ਤੋਂ ਵਧੀਆ ਪਾਰਕ ਹੋ ਸਕਦਾ ਕੋਈ? ਫਿਰ ਕਹਿੰਦੇ ਭੁਚਾਲ ਆ ਗਿਆ, ਸੁਨਾਮੀ ਆ ਗਈ, ਹੜ੍ਹ ਆ ਗਏ ਜਾਂ ਕੋਈ ਮਹਾਮਾਰੀ ਆ ਗਈ। ਜੇ ਅਸੀਂ ਕੁਦਰਤ ਨਾਲ ਖਿਲਵਾੜ ਕਰੂੰਗੇ ਤਾਂ ਇਹ ਸਭ ਕੁਝ ਸਾਡੇ ਨਾਲ ਹੋਊਗਾ। ਕੁਦਰਤ ਨਾਲ ਦੁਸ਼ਮਣੀ ਮਨੁੱਖ ਨੂੰ ਮਹਿੰਗੀ ਪਊਗੀ। ਕੁਦਰਤ ਬਹੁਤ ਬਲਵਾਨ ਆ, ਇਹਦੇ ਮੂਹਰੇ ਜਿਹੜਾ ਆ ਗਿਆ ਉਹਨੂੰ ਇਹ ਛੱਡਦੀ ਨਹੀਂ ਹੈਗੀ, ਨਾ ਹੀ ਕੋਈ ਕੁਦਰਤ ਦਾ ਮੁਕਾਬਲਾ ਕਰ ਸਕਦਾ ਏ। ਕੁਦਰਤ ਨੂੰ ਸਾਂਭੋ, ਇਸ ਤਰ੍ਹਾਂ ਤੁਸੀਂ ਕੁਦਰਤ ਦਾ ਵਿਨਾਸ਼ ਨਾ ਕਰੋ। ਇਹ ਧਰਤੀ ਤੇ ਰਹਿਣ ਦਾ ਹੱਕ ਸਿਰਫ ਮਨੁੱਖਾਂ ਦਾ ਨਹੀਂ ਹੈਗਾ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪਰਮਾਤਮਾ ਨੇ ਸਾਰੇ ਜੀਅ ਬਣਾਏ ਆ, ਉਹਨੇ ਸਾਰੀ ਧਰਤੀ ਇਹ ਸਾਰੇ ਜੀਵਾਂ ਦੇ ਰਹਿਣ ਵਾਸਤੇ ਬਣਾਈ ਆ, ਇਕੱਲੇ ਮਨੁੱਖਾਂ ਵਾਸਤੇ ਨਹੀਂ ਬਣਾਈ ਹੈਗੀ। ਸੋ ਜਿਹੜੇ ਵਿਦਿਆਰਥੀਆਂ ਨੇ, ਉਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਹ ਜੰਗਲ ਦੀ ਤਬਾਹੀ ਦਾ ਵਿਰੋਧ ਕਰਿਆ ਏ, ਉਹ ਵਧਾਈ ਦੇ ਪਾਤਰ ਆ। ਸ਼ਾਬਾਸ਼ ਆ ਉਹਨਾਂ ਨੂੰ ਜਿਨ੍ਹਾਂ ਨੇ ਇਹ ਜਾਨਵਰਾਂ ਦੇ ਜ਼ੁਲਮ, ਜਾਨਵਰਾਂ ਤੇ ਜਿਹੜਾ ਜ਼ੁਲਮ ਹੁੰਦਾ ਸੀ ਹੈ ਨਾ, ਉਹਦੇ ਵਿਰੁੱਧ ਆਵਾਜ਼ ਉਠਾ ਕੇ ਉਹ ਜੰਗਲ ਦੀ ਤਬਾਹੀ ਨੂੰ ਰੋਕਿਆ ਏ। ਸੋ ਦੋਸਤੋ, ਕਿਤੇ ਵੀ ਜੰਗਲ ਦੀ ਤਬਾਹੀ ਹੁੰਦੀ ਆ, ਇਹਨਾਂ ਵਿਦਿਆਰਥੀਆਂ ਤੋਂ ਸਿੱਖੋ ਕੁਦਰਤ ਦੀ ਸੰਭਾਲ ਕਰਨੀ। ਇਸ ਤਰ੍ਹਾਂ ਇਕੱਠੇ ਹੋ ਜਿਆ ਕਰੋ ਤੇ ਕੁਦਰਤ ਨੂੰ ਬਚਾ ਲਿਆ ਕਰੋ। ਪਾਣੀ ਅਤੇ ਰੁੱਖਾਂ ਦੀ ਕਰੋ ਸੰਭਾਲ, ਸਾਡਾ ਜੀਵਨ ਇਹਨਾਂ ਨਾਲ। ਜੇ ਰੁੱਖ ਖਤਮ ਹੋ ਗਏ, ਸਾਰੀ ਧਰਤੀ ਖਤਮ ਹੋ ਜਾਣੀ ਆ। ਫਿਰ ਕਹਿੰਦੇ ਪਚਵੰਜਾ ਡਿਗਰੀ ਤਾਪਮਾਨ ਹੋ ਗਿਆ, ਹੋਊਗਾ ਹੀ, ਰੁੱਖ ਤਾਂ ਅਸੀਂ ਕੋਈ ਛੱਡਿਆ ਨਹੀਂ ਹੈਗਾ। ਸੋ ਪਸ਼ੂ ਪੰਛੀਆਂ ਦੀ, ਜੰਗਲਾਂ ਦੀ ਸੰਭਾਲ ਕਰੋ।